ਰਿਸ਼ਤਿਆਂ ਦਾ ਤੂਫਾਨ, ਆਖਰੀ ਭਾਗ ਆ ਜੀ। ਸੁੱਚਾ ਕਹਿੰਦਾ, ਜੱਸ ਭੈਣ ਅਤੇ ਅਰਮਾਨਜੋਤ ਭੈਣ, ਜੇ ਤੁਸੀਂ ਨਾ ਹੁੰਦੇ ਤਾਂ ਮੈਂ ਬਚ ਨਹੀਂ ਸੀ ਸਕਦਾ। ਜੱਸ ਕਹਿੰਦੀ, ਹੁਣ ਇੱਕ ਗੱਲ ਦੱਸ, ਸੋਨੀਆ ਤੇ ਖੁਸ਼ੀ ਕਿੱਥੇ ਆ? ਉਹ ਕਾਲਜ ਵੀ ਨਹੀਂ ਆਈਆਂ, ਨਾ ਆਪਣੇ ਘਰ ਆ। ਸੁੱਚਾ ਕਹਿੰਦਾ, ਮੈਨੂੰ ਉਹਨਾਂ ਬਾਰੇ ਨਹੀਂ ਪਤਾ। ਜਦੋਂ ਉਹ ਮੇਰੇ ਕੋਲੋਂ ਪੈਸੇ ਲੈ ਕੇ ਗਈਆਂ ਸੀ, ਉਸ ਤੋਂ ਬਾਅਦ ਮੋਬਾਈਲ ਬੰਦ ਕਰ ਲਿਆ ਸੀ ਮੈਂ, ਅਜੇ ਵੀ ਘਰ ਹੀ ਰੱਖਿਆ ਬੈਗ ਵਿੱਚ। ਜੱਸ ਕਹਿੰਦੀ, ਤਾਂ ਹੀ ਮੈਂ ਬਹੁਤ ਵਾਰ ਫੋਨ ਕਰਿਆ ਪਰ ਲੱਗਿਆ ਨਹੀਂ। ਸੁੱਚਾ ਕਹਿੰਦਾ, ਠੀਕ ਹੈ ਭੈਣ ਜੀ, ਹੁਣ ਚੱਲਦੇ ਹਾਂ, ਅਖੀਰ ਤੇ ਫਿਰ ਤੋਂ ਸ਼ੁਕਰੀਆ। ਜੱਸ ਕਹਿੰਦੀ, ਠੀਕ ਹੈ ਵੀਰ, ਆਪਣਾ ਧਿਆਨ ਰੱਖਣਾ। ਸਰਪੰਚ ਜੀਪ ਲੈ ਕੇ ਆਇਆ ਸੀ, ਤਿੰਨੋਂ ਜੀਪ ਵਿੱਚ ਬੈਠ ਜਾਂਦੇ ਆ। ਬਾਪੂ ਬੇਅੰਤ ਕਿੱਥੇ ਆ, ਦੱਸਿਆ ਨਹੀਂ ਤੁਸੀਂ? ਦਲਵੀਰ ਕਹਿੰਦਾ, ਪੁੱਤ ਅਸੀਂ ਤੜਕੇ ਉੱਠੇ ਸੀ, ਤੇਰੀ ਮੰਮੀ ਨੇ ਚਾਹ ਬਣਾਈ। ਜਦੋਂ ਚੁਬਾਰੇ ਤੇ ਮੈਂ ਬੇਅੰਤ ਨੂੰ ਉਠਾਉਣ ਗਿਆ ਤਾਂ ਬੇਅੰਤ। ਸੁੱਚਾ ਪੁੱਛਦਾ, ਕੀ ਹੋਇਆ ਬਾਪੂ ਬੇਅੰਤ ਨੂੰ, ਠੀਕ ਤਾਂ ਹੈ? ਦਲਵੀਰ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਸੁੱਚਾ ਵੀ ਉਹਨਾਂ ਨੂੰ ਦੇਖ ਕੇ ਰੋਣ ਲੱਗ ਪਿਆ। ਸਰਪੰਚ ਚੁੱਪਚਾਪ ਜੀਪ ਨੂੰ ਪਿੰਡ ਵੱਲ ਲੈ ਕੇ ਜਾ ਰਿਹਾ ਸੀ। ਜੀਪ ਪਿੰਡ ਵੱਲ ਜਾ ਰਹੀ ਸੀ, ਗਰਮੀ ਵੀ ਬਹੁਤ ਸੀ। ਸਰਪੰਚ ਕਹਿੰਦਾ, ਯਾਰ ਦਲਵੀਰ ਗੱਲ ਦੱਸ ਦੇ, ਏਦਾਂ ਰੋਈ ਜਾਂਦਾ ਜਿਵੇਂ ਮੁੰਡਾ ਮਰ ਗਿਆ ਹੋਵੇ। ਦਲਵੀਰ ਕਹਿੰਦਾ, ਨਾ ਸਰਪੰਚ ਏਦਾਂ ਨਾ ਬੋਲ, ਮੇਰੇ ਮੁੰਡੇ ਨੂੰ ਮੇਰੀ ਵੀ ਉਮਰ ਲੱਗ ਜਾਵੇ। ਸੁੱਚਾ ਕਹਿੰਦਾ, ਬਾਪੂ ਗੱਲ ਦੱਸੋ ਹੋਇਆ ਕੀ, ਆਰਾਮ ਨਾਲ। ਦਲਵੀਰ ਕਹਿੰਦਾ, ਉਹ ਸਵੇਰੇ ਸਵੇਰੇ ਰੋਈ ਜਾਂਦਾ ਸੀ, ਮੈਨੂੰ ਘੁੱਟ ਕੇ ਜੱਫੀ ਪਾ ਕੇ ਕਹਿੰਦਾ, ਬਾਪੂ ਬਚਾ ਲੈ ਮੈਨੂੰ। ਸੁੱਚਾ ਕਹਿੰਦਾ, ਫਿਰ ਕੀ ਹੋਇਆ? ਦਲਵੀਰ ਕਹਿੰਦਾ, ਅਸੀਂ ਦੋਵੇਂ ਚੁਬਾਰੇ ਤੋਂ ਥੱਲੇ ਆਏ, ਉਦੋਂ ਹੀ ਪੁਲਿਸ ਆ ਗਈ। ਸੁੱਚਾ ਕਹਿੰਦਾ, ਪੁਲਿਸ? ਦਲਵੀਰ ਕਹਿੰਦਾ, ਆਪਣੇ ਲੇਬਰ ਲੱਗੀ ਸੀ, ਉਹਨਾਂ ਨਾਲ ਜੋ ਦੋ ਕੁੜੀਆਂ ਸੀ, ਉਹਦੇ ਵਿੱਚੋਂ ਇੱਕ ਨੇ ਬੇਅੰਤ ਤੇ ਕੇਸ ਕਰ ਦਿੱਤਾ। ਸੁੱਚਾ ਕਹਿੰਦਾ, ਕਿਉਂ? ਉਹ ਕੁੜੀ ਤਾਂ ਬੇਅੰਤ ਨਾਲ ਵਿਆਹ ਕਰਵਾਉਣ ਨੂੰ ਕਹਿੰਦੀ ਸੀ। ਦਲਵੀਰ ਕਹਿੰਦਾ, ਸੋਚਿਆ ਸੀ ਅੱਜ ਸ਼ਾਮ ਨੂੰ ਪੰਚਾਇਤ ਵਿੱਚ ਗੱਲ ਨਿਬੇੜ ਲਵਾਂਗੇ, ਪਰ ਉਹਨਾਂ ਕੇਸ ਕਰ ਦਿੱਤਾ। ਸੁੱਚਾ ਕਹਿੰਦਾ, ਚੱਲ ਮੈਂ ਗੱਲ ਕਰਦਾ। ਸਰਪੰਚ ਕਹਿੰਦਾ, ਆਪਣੇ ਪਿੰਡ ਵਾਲੇ ਥਾਣੇਦਾਰ ਦਾ ਪਤਾ ਪੈਸੇ ਖਾਂਦਾ ਅਤੇ ਹੁਣ ਤਾਂ ਉਂਗਲ ਰਾਜੂ ਦੀ ਆ। ਸੁੱਚਾ ਕਹਿੰਦਾ, ਰਾਜੂ ਬਰਾੜ ਆਪਣਾ ਪੜੋਸੀ? ਦਲਵੀਰ ਕਹਿੰਦਾ, ਹਾਂ ਉਹੀ। ਸੁੱਚਾ ਕਹਿੰਦਾ, ਚੱਲ ਸਿੱਧਾ ਥਾਣੇ ਚੱਲੋ। ਪਿੰਡ ਦੇ ਥਾਣੇ ਵਿੱਚ ਸਾਰੇ ਆ ਜਾਂਦੇ ਆ, ਇੱਥੇ ਪਹਿਲਾਂ ਹੀ ਕਾਫੀ ਇਕੱਠ ਸੀ, ਸ਼ਾਇਦ ਰਾਜੂ ਨੇ ਸਭ ਨੂੰ ਇਕੱਠਾ ਕਰ ਰੱਖਿਆ ਸੀ। ਜਿਵੇਂ ਹੀ ਅਸੀਂ ਅੰਦਰ ਜਾਣ ਲੱਗੇ ਤਾਂ ਰਾਜੂ ਬੋਲਿਆ, ਦੇਖੋ ਗਰੀਬ ਦੀ ਇੱਜ਼ਤ ਨੂੰ ਹੱਥ ਪਾ ਕੇ ਹੁਣ ਪੈਸੇ ਦੇ ਕੇ ਕੇਸ ਖਤਮ ਕਰਨ ਆਇਆ।
ਸਭ ਰਾਜੂ ਦਾ ਸਮਰਥਨ ਕਰਨ ਲੱਗੇ। ਇੱਕ ਪਾਸੇ ਠੇਕੇਦਾਰ ਖੜ੍ਹਿਆ ਸੀ, ਉਹਦਾ ਸਾਰਾ ਪਰਿਵਾਰ ਵੀ। ਗਾਮੋ ਸੁੱਚੇ ਵੱਲ ਦੇਖ ਰਹੀ ਸੀ, ਅੱਖਾਂ ਨਾਲ ਸਤਿ ਸ੍ਰੀ ਅਕਾਲ ਬੁਲਾਈ, ਪਰ ਬਹੁਤ ਡਰੀ ਹੋਈ ਸੀ। ਥਾਣੇਦਾਰ ਕਹਿੰਦਾ, ਦੇਖੋ ਜੀ, ਬੇਅੰਤ ਦੇ ਖਿਲਾਫ FIR ਲਿਖੀ ਜਾ ਚੁੱਕੀ ਹੈ, ਹੁਣ ਜੋ ਵੀ ਹੋਵੇਗਾ ਕੋਰਟ ਵਿੱਚ ਹੋਵੇਗਾ। ਸੁੱਚਾ ਕਹਿੰਦਾ, ਜੇਕਰ ਕੰਮ ਕਰਨ ਵਾਲਾ ਕੇਸ ਵਾਪਸ ਲੈ ਲਵੇ? ਸੁੱਚਾ ਕਹਿੰਦਾ, ਜੇਕਰ ਕੇਸ ਕਰਨ ਵਾਲਾ ਕੇਸ ਵਾਪਸ ਲੈ ਲਵੇ ਫੇਰ? ਥਾਣੇਦਾਰ ਕਹਿੰਦਾ, ਨਹੀਂ, ਉਹ ਵਾਪਸ ਨਹੀਂ ਲੈਣਗੇ। ਸਰਪੰਚ ਕਹਿੰਦਾ, ਤੂੰ ਇਹ ਦੱਸ, ਜੇਕਰ ਕੇਸ ਵਾਪਸ ਲੈਣ ਦਾ ਤਾਂ ਕੁਝ ਨਹੀਂ ਹੋਏਗਾ? ਥਾਣੇਦਾਰ ਕਹਿੰਦਾ, ਹਾਂ, ਫਿਰ ਆਪਾਂ ਚਾਹ ਪਾਣੀ ਦਾ ਜੁਗਾੜ ਕਰ ਲਵਾਂਗੇ। ਸੁੱਚਾ ਕਹਿੰਦਾ, ਮੈਂ ਬੇਅੰਤ ਨੂੰ ਮਿਲਣਾ ਹੈ, ਇਕੱਲਾ ਮਿਲ ਸਕਦਾ? ਥਾਣੇਦਾਰ ਕਹਿੰਦਾ, ਹਾਂਜੀ, ਮਿਲ ਲਓ, ਥੋੜ੍ਹੀ ਤਲੀ ਵਿੱਚ ਖਾਜ ਹੋ ਰਹੀ ਹੈ। ਉਹ ਪੈਸਿਆਂ ਦਾ ਇਸ਼ਾਰਾ ਕਰਦਾ ਹੈ। ਸੁੱਚਾ ਕਹਿੰਦਾ, ਥਾਣੇਦਾਰ, ਖਾਜ ਦੀ ਦਿੱਕਤ ਨਾ ਕਰ, ਸਾਰੇ ਸਰੀਰ ਦੀ ਖਤਮ ਹੋ ਜਾਏਗੀ। ਥਾਣੇਦਾਰ ਕਹਿੰਦਾ, ਜਾ ਮਿਲ ਲਾ। ਸੁੱਚਾ ਅੰਦਰ ਜਾ ਕੇ ਬੇਅੰਤ ਨਾਲ ਗੱਲ ਕਰਕੇ ਆਉਂਦਾ ਤੇ ਆਪਣੇ ਬਾਪੂ ਨਾਲ ਗੱਲ ਕਰਦਾ। ਫਿਰ ਉਹ ਸਰਪੰਚ ਨੂੰ ਕੁਛ ਕਹਿੰਦਾ। ਸਰਪੰਚ ਕਹਿੰਦਾ, ਠੇਕੇਦਾਰਾ ਇੱਧਰ ਆ, ਤੇਰੇ ਨਾਲ ਗੱਲ ਕਰਨੀ ਆ। ਰਾਜੂ ਕਹਿੰਦਾ, ਤੁਸੀਂ ਸਾਈਡ ਤੇ ਲਿਜਾ ਕੇ ਕੀ ਗੱਲ ਕਰਨੀ ਹੈ, ਇੱਥੇ ਕਰੋ ਸਭ ਦੇ ਸਾਹਮਣੇ। ਸੁੱਚਾ ਕਹਿੰਦਾ, ਤੂੰ ਚੁੱਪ ਕਰ, ਕੱਲ੍ਹ ਦੀ ਟਿੱਡੀ ਸ਼ਤੀਰਾਂ ਨੂੰ ਜੱਫੇ। ਸਰਪੰਚ ਕਹਿੰਦਾ, ਦੇਖ ਠੇਕੇਦਾਰ, ਕੋਰਟ ਕਚਹਿਰੀਆਂ ਵਿੱਚ ਕੇਸ ਜਲਦੀ ਨਹੀਂ ਨਿਬੜਦੇ, ਦੋਵਾਂ ਘਰਾਂ ਦੀ ਇੱਜ਼ਤ ਨਿਲਾਮ ਅਤੇ ਪੈਸੇ ਖਰਾਬ ਹੁੰਦੇ ਆ। ਠੇਕੇਦਾਰ ਕਹਿੰਦਾ, ਸਰਪੰਚ ਸਾਹਿਬ, ਮੈਂ ਕੇਸ ਵਾਪਸ ਨਹੀਂ ਲੈਣਾ। ਸੁੱਚਾ ਕਹਿੰਦਾ, ਤੁਸੀਂ ਕੇਸ ਕਿਉਂ ਕਰਿਆ, ਦੱਸੋ ਤਾਂ ਸਹੀ। ਠੇਕੇਦਾਰ ਕਹਿੰਦਾ, ਤੇਰੇ ਭਰਾ ਨੇ ਸਾਡੀ ਇੱਜ਼ਤ। ਸੁੱਚਾ ਕਹਿੰਦਾ, ਮੈਂ ਮੰਨ ਲਿਆ ਗਲਤੀ ਹੋ ਗਈ ਦੋਵਾਂ ਤੋਂ, ਹੁਣ ਕੇਸ ਕਰਕੇ ਇੱਜ਼ਤ ਢਕੀ ਨਹੀਂ, ਜ਼ਿਆਦਾ ਖਰਾਬ ਹੋ ਗਈ। ਰਾਜੂ ਕਹਿੰਦਾ, ਅੱਛਾ, ਹੁਣ ਤੂੰ ਗੋਲੀ ਦੇ ਰਿਹਾ? ਸੁੱਚਾ ਕਹਿੰਦਾ, ਬਜ਼ੁਰਗੋ, ਮੈਂ ਤੁਹਾਡੇ ਤੋਂ ਛੋਟਾ ਹਾਂ, ਇੱਕ ਗੱਲ ਕਹਿਣ ਲੱਗਿਆ, ਜੇਕਰ ਤੁਹਾਡੀ ਕੁੜੀ ਨੂੰ ਵੀ ਮਨਜ਼ੂਰ ਹੋਵੇ, ਤੁਸੀਂ ਕੇਸ ਕਰਿਆ ਕਿ ਤੁਹਾਡੀ ਇੱਜ਼ਤ ਗਈ। ਇੱਜ਼ਤ ਦੋਵੇਂ ਪਰਿਵਾਰਾਂ ਦੀ ਹੀ ਗਈ ਹੈ। ਕੱਲ੍ਹ ਇੱਕ ਨੂੰ ਪਤਾ ਸੀ, ਅੱਜ ਸਾਰੇ ਪਿੰਡ ਨੂੰ। ਆ ਬੁਲਾ ਕੇ ਲੈ ਆਇਆ। ਇਦੋਂ ਬਾਅਦ ਜਦੋਂ ਅਦਾਲਤ ਵਿੱਚ ਕੇਸ ਗਿਆ, ਉੱਥੇ ਸ਼ਹਿਰ ਦੇ ਲੋਕ ਹੋਣਗੇ, ਜਿੰਨੀਆਂ ਵੀ ਤਰੀਕਾਂ ਪਈਆਂ ਸਭ ਵਿੱਚ ਤੁਹਾਡੀ ਕੁੜੀ ਨੂੰ ਜਾਣਾ ਪਏਗਾ। ਕੇਸ ਸਾਬਤ ਹੋ ਗਿਆ, ਬੇਅੰਤ ਨੂੰ 5 ਸਾਲ ਦੀ ਕੈਦ, 4 ਲੱਖ ਜੁਰਮਾਨਾ ਲੱਗੇਗਾ। ਤੁਹਾਨੂੰ ਕੀ ਮਿਲਿਆ? ਠੇਕੇਦਾਰ ਕਹਿੰਦਾ, ਸਾਨੂੰ ਇਨਸਾਫ ਮਿਲੇਗਾ।
ਸੁੱਚਾ ਕਹਿੰਦਾ, ਗਲਤੀ ਦੋਵਾਂ ਦੀ ਸੀ, ਸਜ਼ਾ ਇੱਕ ਨੂੰ ਕਿਉਂ? ਠੇਕੇਦਾਰ ਕਹਿੰਦਾ, ਸਾਡੀ ਕੁੜੀ ਦੀ ਕੋਈ ਗਲਤੀ ਨਹੀਂ। ਸੁੱਚਾ ਕਹਿੰਦਾ, ਦੇਖੋ, ਇਹ ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ। ਸਰਪੰਚਾ, ਜੋ ਗੱਲ ਕਹੀ ਸੀ ਇਹਨਾਂ ਨੂੰ ਸਮਝਾ। ਸਰਪੰਚ ਕਹਿੰਦਾ, ਦੇਖ ਠੇਕੇਦਾਰ, ਗੱਲ ਇਹ ਹੈ ਕਿ ਮੁੰਡਾ ਕਹਿੰਦਾ ਹੈ ਮੈਂ ਕੁੜੀ ਨਾਲ ਵਿਆਹ ਕਰਵਾਉਣ ਨੂੰ ਤਿਆਰ ਹਾਂ, ਜੇਕਰ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ, ਇੱਜ਼ਤ ਘਰ ਦੇ ਘਰ ਵਿੱਚ ਹੀ ਰਹਿ ਜਾਵੇਗੀ। ਨਾਮੋ ਕਹਿੰਦੀ, ਮੈਨੂੰ ਕੋਈ ਇਤਰਾਜ਼ ਨਹੀਂ। ਥਾਣੇਦਾਰ ਕਹਿੰਦਾ, ਵੈਸੇ ਥਾਣੇ ਕਚਹਿਰੀਆਂ ਦੇ ਚੱਕਰਾਂ ਵਿੱਚ ਪੈਣ ਨਾਲੋਂ ਇਹ ਸਹੀ ਹੈ। ਸੁੱਚਾ ਕਹਿੰਦਾ ਹੈ, ਲੋਕਾਂ ਦੀਆਂ ਉਂਗਲਾਂ ਤੇ ਨਾ ਚੜ੍ਹ ਠੇਕੇਦਾਰਾ, ਸਭ ਤਮਾਸ਼ਾ ਦੇਖਣ ਨੂੰ ਆਏ ਆ। ਠੇਕੇਦਾਰ ਕਹਿੰਦਾ, ਪੁੱਤਰ ਸਾਨੂੰ ਮਨਜ਼ੂਰ ਹੈ, ਅਸੀਂ ਕੇਸ ਵਾਪਸ ਲੈ ਲੈਂਦੇ ਹਾਂ। ਥਾਣੇਦਾਰ ਬੇਅੰਤ ਨੂੰ ਲੈ ਕੇ ਆਉਂਦਾ ਹੈ। ਦੋਵੇਂ ਵੀਰ ਘੁੱਟ ਕੇ ਮਿਲਦੇ ਆ। ਨਾਮੋ ਵੀ ਬਹੁਤ ਖੁਸ਼ ਹੁੰਦੀ ਹੈ। ਥਾਣੇਦਾਰ ਨੂੰ ਚਾਹ ਪਾਣੀ ਦਾ ਖਰਚਾ ਦੇ ਕੇ ਸਭ ਘਰ ਨੂੰ ਆ ਜਾਂਦੇ ਆ। ਵੀਰੋ ਦੋਵਾਂ ਪੁੱਤਰਾਂ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ, ਦੋਵਾਂ ਨੂੰ ਚੁੰਮਦੀ ਹੈ। ਸੁੱਚਾ ਕਹਿੰਦਾ, ਬੇਅੰਤ ਦਾ ਰਿਸ਼ਤਾ ਕਰ ਆਏ ਬੀਬੀ, ਤਿਆਰੀਆਂ ਕਰ ਹੁਣ ਵਿਆਹ ਦੀਆਂ। ਵੀਰੋ ਕਹਿੰਦੀ, ਰਿਸ਼ਤਾ? ਸੁੱਚਾ ਕਹਿੰਦਾ, ਕਿਉਂ ਬੀਬੀ, ਮੇਰੀ ਪਸੰਦ ਤੇ ਕੋਈ ਇਤਰਾਜ਼? ਵੀਰੋ ਕਹਿੰਦੀ, ਨਹੀਂ, ਦੱਸੋ ਤਾਂ ਸਹੀ ਕੌਣ ਸੀ? ਸੁੱਚਾ ਕਹਿੰਦਾ, ਉਹੀ ਕੁੜੀ ਬੀਬੀ ਜਿਹਨੇ ਕੇਸ ਕਰਿਆ ਸੀ। ਵੀਰੋ ਕਹਿੰਦੀ, ਤੁਸੀਂ ਗਲਤ ਕਰਿਆ ਪੁੱਤਰ। ਸਾਰੇ ਵੀਰੋ ਵੱਲ ਦੇਖਣ ਲੱਗਦੇ ਆ। ਵੀਰੋ ਪਹਿਲਾਂ ਗੁੱਸੇ ਵਿੱਚ, ਫਿਰ ਹੱਸ ਕੇ ਕਹਿੰਦੀ ਹੈ, ਦੂਜੀ ਦਾ ਵੀ ਕਰ ਲੈਣਾ ਸੀ ਸੁੱਚੇ ਵਾਸਤੇ, ਦੋਵੇਂ ਭੈਣਾਂ ਇੱਥੇ ਆ ਜਾਂਦੀਆਂ, ਨਾਲੇ ਦੋਵਾਂ ਪੁੱਤਰਾਂ ਦਾ ਇਕੱਠਾ ਹੀ ਕਰ ਦਿੰਦੇ। ਦਲਵੀਰ ਕਹਿੰਦਾ, ਕੋਈ ਨਾ, ਹੁਣ ਕਹਿ ਦਿੰਨੇ ਆ, ਸੁੱਚੇ ਨੂੰ ਤਾਂ ਪਸੰਦ ਹੈ। ਸੁੱਚਾ ਕਹਿੰਦਾ, ਬਾਪੂ ਜਿਵੇਂ ਤੁਹਾਨੂੰ ਸਹੀ ਲੱਗੇ। ਸੁੱਚਾ ਆਪਣੇ ਬੈਗ ਵਿੱਚੋਂ ਮੋਬਾਈਲ ਕੱਢ ਕੇ ਚਲਾਉਂਦਾ ਹੈ। ਸਾਰੇ ਬਹੁਤ ਖੁਸ਼ ਸੀ। ਨਾਮੋ ਅਤੇ ਗਾਮੋ ਦਾ ਰਿਸ਼ਤਾ ਹੋ ਗਿਆ ਦੋਵੇਂ ਭਰਾਵਾਂ ਨਾਲ। ਦਲਵੀਰ ਨੇ ਵੀ ਮੁਰਗੀ ਫਾਰਮ ਖੋਲ੍ਹ ਲਿਆ। ਵੀਰੋ ਵੀ ਸਾਰੇ ਪਿੰਡ ਵਿੱਚ ਡੱਬੇ ਵੰਡ ਰਹੀ ਸੀ। ਰਿਸ਼ਤਿਆਂ ਦਾ ਤੂਫਾਨ ਆਇਆ ਸੀ, ਪਰ ਸਮੇਂ ਰਹਿੰਦੇ ਸੰਭਲ ਗਏ। ਦੋਵੇਂ ਵੀਰ ਚੁਬਾਰੇ ਉੱਪਰ ਆ ਜਾਂਦੇ ਆ। ਸ਼ਾਮ ਦਾ ਵੇਲਾ ਸੀ, ਸੂਰਜ ਆਖਰੀ ਸਾਹਾਂ ਤੇ ਸੀ, ਲਾਲ ਹੋ ਰੱਖਿਆ ਸੀ। ਬੇਅੰਤ ਕਹਿੰਦਾ, ਬਾਈ ਸੱਚੀ ਵਕੀਲ ਭੈਣ ਨੇ ਬਹੁਤ ਸਾਥ ਦਿੱਤਾ। ਉਹਨੇ ਹੀ ਕਿਹਾ ਸੀ ਕਿ ਜੇਕਰ ਕੁੜੀ ਵਿਆਹ ਲਈ ਮੰਨ ਜਾਵੇ ਤਾਂ ਤੂੰ ਵਿਆਹ ਕਰਵਾ ਲਈਂ, ਕੇਸ ਵੀ ਨਹੀਂ ਹੋਵੇਗਾ, ਤੇਰੀ ਪਸੰਦ ਵੀ ਘਰ ਆ ਜਾਵੇਗੀ। ਸੁੱਚਾ ਕਹਿੰਦਾ, ਬਹੁਤ ਵਧੀਆ ਕੁੜੀ ਹੈ ਉਹ ਵਕੀਲ।
ਬੇਅੰਤ ਕਹਿੰਦਾ, ਸੁੱਚੇ ਯਾਰ, ਖੁਸ਼ੀ ਤੇ ਸੋਨੀਆ ਦਾ ਕੀ ਹੋਇਆ? ਸੁੱਚਾ ਕਹਿੰਦਾ, ਉਹ ਨਹੀਂ ਪਤਾ ਯਾਰ, ਮੋਬਾਈਲ ਵਿੱਚ ਕਾਫੀ ਸਾਰੇ ਮੈਸੇਜ ਆਉਂਦੇ ਆ। ਸੁੱਚਾ ਦੇਖਦਾ ਤਾਂ ਖੁਸ਼ੀ ਦੇ ਮੈਸੇਜ ਸੀ। ਖੁਸ਼ੀ ਕਹਿੰਦੀ, ਸੁੱਚੇ, ਹੋ ਸਕੇ ਤਾਂ ਮਾਫ ਕਰ ਦੇਈਂ, ਅਸੀਂ ਪੈਸੇ ਦੇ ਲਾਲਚ ਵਿੱਚ ਆ ਕੇ ਤੇਰੇ ਨਾਲ ਧੋਖਾ ਕਰਿਆ। ਮੈਂ ਹੁਣ ਜਸ਼ਨ ਦੇ ਘਰ ਸੀ, ਜਸ਼ਨ ਨੇ ਸਾਰੇ ਪੈਸੇ ਲੈ ਲਏ ਅਤੇ ਹੁਣ ਵੀਡੀਓ ਵੀ ਨੈੱਟ ਤੇ ਪਾਉਣ ਲੱਗਿਆ ਸੀ। ਫਿਕਰ ਨਾ ਕਰ, ਮੈਂ ਸਾਰੀਆਂ ਵੀਡੀਓ ਡਿਲੀਟ ਕਰ ਦਿੱਤੀਆਂ। ਜਸ਼ਨ ਨੂੰ ਪੈਸੇ ਦਾ ਹੰਕਾਰ ਇੰਨਾ ਹੋ ਗਿਆ, ਉਹਦੇ ਸਿਰ ਤੇ ਖੂਨ ਸਵਾਰ ਹੈ। ਉਹ ਬੰਦੂਕ ਲੈ ਕੇ ਸਾਨੂੰ ਲੱਭ ਰਿਹਾ ਹੈ। ਉਸ ਨੂੰ ਗੁੱਸਾ ਹੈ ਕਿ ਵੀਡੀਓ ਡਿਲੀਟ ਕਿਉਂ ਕੀਤੀਆਂ। ਜਦੋਂ ਤੱਕ ਤੂੰ ਆਹ ਮੈਸੇਜ ਪੜ੍ਹੇਂਗਾ, ਉਦੋਂ ਤੱਕ ਅਸੀਂ ਇਸ ਦੁਨੀਆ ਤੇ ਨਹੀਂ ਹੋਣੀਆਂ। ਸਾਡੀ ਗਲਤੀ ਦੀ ਸਜ਼ਾ ਆਹੀ ਸੀ। ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ ਜੀ। ਕਿਸ ਤਰ੍ਹਾਂ ਇਸ ਕਹਾਣੀ ਦੇ ਵਿੱਚ ਦੱਸਿਆ ਗਿਆ ਹੈ, ਖੁਸ਼ੀ ਸੁੱਚੇ ਨਾਲ ਗਲਤ ਕਰਦੀ ਹੈ ਤੇ ਉਸ ਨੂੰ ਉਸ ਦੀ ਸਜ਼ਾ ਪਰਮਾਤਮਾ ਆਪੇ ਹੀ ਦੇ ਦਿੰਦਾ ਹੈ। ਇਸ ਕਰਕੇ ਕਿਸੇ ਨਾਲ ਵੀ ਧੋਖਾ ਨਾ ਕਰੋ, ਜੋ ਪਰਮਾਤਮਾ ਨੇ ਦਿੱਤਾ ਹੈ ਉਹਦੇ ਵਿੱਚ ਹੀ ਖੁਸ਼ ਰਹੋ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।